ਕਦੀ ਕਦੀ ਲੱਗਦਾ ਹੈ ਅਜੋਕੀ ਵਪਾਰਕ ਸੋਚ ਸਾਨੂੰ ਖਾ ਜਾਏਗੀ, ਕਿਉਂਕਿ ਇਹ ਫਾਇਦਾ ਲੈਣ ਤੱਕ ਸੀਮਤ ਹੈ, ਫਾਇਦਾ ਦੇਣ ਤੱਕ ਨਹੀਂ। ਇਹ ਸੋਚ ਸਾਡੇ ਸਾਕਾਂ ਨੂੰ ਖਾ ਗਈ ਏ, ਸਾਡੀ ਫਰੈਂਡਸ਼ਿਪ ਨੂੰ ਇਹ ਖਾ ਗਈ ਏ, ਸਾਡੀ ਦੋਸਤੀ ਨੂੰ ਖਾ ਗਈ ਏ। ਇਹ ਕਿੱਥੇ ਰੁਕੇਗੀ, ਇਹਦਾ ਕੋਈ ਪਤਾ ਨਹੀਂ, ਕਦੋਂ ਰੁਕੇਗੀ ਸਾਨੂੰ ਕੋਈ ਅੰਦਾਜ਼ਾ ਨਹੀਂ। ਪਰ ਅਸੀਂ ਥੱਕ ਗਏ ਹਾਂ, ਅਸੀਂ ਖੁਸ਼ੀਆਂ ਤੋਂ ਸੱਖਣੇ ਹੋ ਗਏ ਹਾਂ, ਅਸੀਂ ਹੁਣ ਇਕੱਲੇ ਹੋ ਗਏ ਹਾਂ। ਕਦੀ ਗਾਣੇ ਆਉਂਦੇ ਸਨ, ਕਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਹੁਣ ਨਾਲ ਕੋਈ ਚੱਲਣ ਵਾਲਾ ਰਿਹਾ ਨਹੀਂ, ਇਕੱਲੇ ਹੋ ਗਏ ਹਾਂ। ਇਹ ਕੱਲ੍ਹ ਸਾਨੂੰ ਖਾ ਚੱਲੀ ਏ। ਕੁਦਰਤ ਵੀ ਕਿਤੇ ਸਾਥੋਂ ਫਾਇਦਾ ਤੱਕਣ ਵਾਲੀ ਸੋਚ ਤੇ ਨਾ ਆ ਜਾਵੇ, ਫਿਰ ਕੀ ਕਰਾਂਗੇ, ਕਿੱਥੇ ਜਾਵਾਂਗੇ, ਕਿੱਥੇ ਜਾਵਾਂਗੇ।